ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ ਹੈਰਾਨ ਹੋ ਗਿਆ ਅੱਜ ਮੈਂ ਵੀ ਇਸ ਖੇਤ ਨੂੰ ਦੇਖ ਕੇ ਕਿ ਕਿਤੇ ਬੀਜਣ ਤੋਂ ਬਾਅਦ ਵੀ ਮੱਕੀ ਦੀਆਂ ਜਿਹੜੀਆਂ ਛੱਲੀਆਂ ਹੈਗੀਆਂ, ਉਹਦੇ ਦਾਣਿਆਂ ਦਾ ਰੰਗ ਬਰਾਊਨ ਹੋ ਜਾਂਦਾ 70 ਦਿਨਾਂ ਦੇ ਵਿੱਚ, 75 ਦਿਨਾਂ ਦੇ ਵਿੱਚ। ਤੁਸੀਂ ਕਦੇ ਐਡਵਰਟਾਈਜ਼ਮੈਂਟ ਜ਼ਰੂਰ ਸੁਣੀ ਹੋਈ ਹੋਣੀ ਹੈ ਕਿ 75 ਦਿਨਾਂ ਦੇ ਵਿੱਚ ਮੱਕੀ ਦਾ ਅਚਾਰ ਪੈ ਗਿਆ, ਪਰ ਇੱਕ ਕੰਪਨੀ ਆਪਦੇ ਪੈਕਟ ਦੇ ਉੱਤੇ ਲਿਖ ਕੇ ਦਿੰਦੀ ਹੈ ਕਿ ਤੁਸੀਂ ਇਸ ਮੱਕੀ ਨੂੰ ਸਾਈਲੇਜ ਵਾਸਤੇ ਹੀ ਵਰਤਣਾ, ਸਿਰਫ silage corn ਆ ਸਪੈਸ਼ਲ। ਤੇ ਜਦੋਂ ਆਪਾਂ ਕੋਈ ਪੈਕਟ ਐਡਵਰਟਾਈਜ਼ਮੈਂਟ ਦੇਖਦੇ ਹਾਂ, ਉਦੋਂ ਉਹਦੇ ਬਾਰੇ ਨਹੀਂ ਪਤਾ ਲੱਗਦਾ ਉਹਨਾਂ ਜ਼ਿਆਦਾ। ਜਦੋਂ ਆਪਾਂ ਖੇਤ ਖੜਿਆ ਦੇਖਦੇ ਹਾਂ, ਜ਼ਿਮੀਂਦਾਰ ਨੂੰ ਪੁੱਛਦੇ ਹਾਂ ਵੀ ਕਦੋਂ ਬਿਜਾਈ ਕੀਤਾ, ਅੱਜ ਕਿੰਨੀ ਤਰੀਕ ਆ ਤੇ ਕਿੰਨੇ ਦਿਨਾਂ ਦੀ ਫਸਲ ਹੋ ਚੁੱਕੀ ਆ, ਫਸਲ ਦਾ ਕੱਦ ਕਾਠ, ਉਹਦੇ ਪੱਤੇ, ਉਹਦੀਆਂ ਛੱਲੀਆਂ, ਉਹਦੇ ਦਾਣਿਆਂ ਦਾ ਰੰਗ, ਫਿਰ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਇੰਨੇ ਦਿਨਾਂ ਵਿੱਚ ਇਸ ਏਰੀਏ ਵਿੱਚ ਇਹ ਲੈ ਰਹੀ ਆ ਤੇ ਆਪਣਾ ਏਰੀਆ ਇਸ ਤੋਂ ਕੋਈ 20-50 ਕਿਲੋਮੀਟਰ ਪੈਂਦਾ, ਤਾਂ ਉਸ ਏਰੀਏ ਦੇ ਵਿੱਚ ਵੀ ਇਹ ਪੂਰਾ ਵਧੀਆ ਸੂਟ ਕਰੇਗੀ। ਤੇ ਆਪਾਂ ਤੁਹਾਨੂੰ ਮਿਲਾਉਣੇ ਆ ਉਸ ਫਾਰਮਰ ਦੇ ਨਾਲ। ਆਪਾਂ ਸਰਸਾ ਜ਼ਿਲ੍ਹੇ ਦੇ ਵਿੱਚ ਆਏ ਹੋਏ ਆ, ਹਰਿਆਣੇ ਦੇ ਵਿੱਚ, ਜਿੱਥੇ ਸਾਈਲੇਜ ਪਰਪਸ ਦੇ ਲਈ ਇਹ ਮੱਕੀ ਦੀ ਫਸਲ ਲਾਈ ਹੋਈ ਆ। ਤੁਹਾਨੂੰ ਬ੍ਰਾਂਡ ਵੀ ਦੱਸਾਂਗੇ, ਵੈਰਾਈਟੀ ਵੀ ਦੱਸਾਂਗੇ, ਜਿਹੜੀ ਹੁਣ ਤੱਕ ਦੀਆਂ ਮਾਰਕੀਟ ਵਿੱਚ ਆਈਆਂ ਹੋਈਆਂ ਸਾਰੀਆਂ ਮੱਕੀਆਂ ਤੋਂ ਘੱਟ ਸਮੇਂ ਦੇ ਵਿੱਚ ਵੱਢਣ ਦੇ ਲਾਇਕ ਹੋ ਜਾਂਦੀ ਹੈ। ਤੁਹਾਡੀ ਕੋਈ ਵੀ ਅਗਲੀ ਫਸਲ ਨੂੰ ਇਹ ਲੇਟ ਨਹੀਂ ਕਰਦੀ। ਕਿਸਾਨ ਭਰਾਵੋ, ਜਿਸ ਫਾਰਮਰ ਨੇ ਆਪਣੇ ਖੇਤ ਦੇ ਵਿੱਚ ਇਹ ਤਜਰਬਾ ਬਿਜਾਈ ਤੋਂ ਲੈ ਕੇ ਹੁਣ ਤੱਕ ਹੰਢਾ ਲਿਆ, ਆਪਾਂ ਉਹਨਾਂ ਦੇ ਖੇਤ ਵਿੱਚ ਖੜੇ ਹੋਏ ਹਾਂ ਤੇ ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਉਣਾ, ਸਾਰੀ ਇਸ ਫਸਲ ਦੇ ਨਾਲ ਜੁੜੀ ਹੋਈ ਜਾਣਕਾਰੀ ਆਪਾਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਹਾਡਾ ਨਾਮ, ਪਿੰਡ ਕਿਹੜਾ ਹੈਗਾ?
ਪਵਨ ਕੁਮਾਰ ਕੰਬੋਜ, ਪਿੰਡ ਖੈਰੇਕਾਂ, ਡਿਸਟ੍ਰਿਕਟ ਸਿਰਸਾ, ਹਰਿਆਣਾ।
ਜੀ, ਠੀਕ ਹੈ ਜੀ। ਪਹਿਲੀ ਵਾਰ ਮੱਕੀ ਲਾਈ ਹੈ ਤੁਸੀਂ?
ਨਹੀਂ, ਅਸੀਂ ਪਿਛਲੇ ਸਾਲ ਵੀ ਲਾਈ ਸੀ ਦੀ, ਇਸ ਸਾਲ ਰਾਸ਼ੀ ਵਾਲੀ ਦੀ ਲਾਈ ਹੈ, 206 ਵੈਰਾਈਟੀ।
ਜੀ, ਠੀਕ ਹੈ ਜੀ। ਓਕੇ, ਕੀ ਖਾਸ ਲੱਗਿਆ ਵੀਰੇ? ਵੈਰਾਈਟੀਆਂ ਤੁਸੀਂ ਪਹਿਲਾਂ ਵੀ ਦੇਖੀਆਂ ਹੋਈਆਂ।
ਖਾਸ ਇਹ ਲੱਗਿਆ ਜਿਵੇਂ ਪਿਛਲੇ ਸਾਲ ਉਹ ਮੇਰੀ 85 ਦਿਨ ਤੋਂ ਬਾਅਦ ਇਸ ਕੰਡੀਸ਼ਨ ਵਿੱਚ ਆਈ ਸੀ, ਜਿਹੜਾ ਦਾਣਾ ਇਹਦਾ ਹਾਰਡ ਹੋ ਚੁੱਕਿਆ ਹੈ।
ਹਾਂ, ਇਹ ਤੁਸੀਂ ਸਾਈਲੇਜ ਪਰਪਸ ਲਈ ਲਾਈ ਹੈ?
ਹਾਂ, ਸਾਡਾ ਸਾਈਲੇਜ ਪਰਪਸ ਸਾਡਾ।
ਸਾਈਲੇਜ ਬਣਾਉਣਾ, ਠੀਕ ਹੈ। ਇਸ ਪਲਾਟ ਦੀ ਬਿਜਾਈ ਕਿੰਨੀ ਤਰੀਕ ਨੂੰ ਹੋਈ ਹੈ?
ਇਹ ਪਲੋਟ ਦੀ ਬਿਜਾਈ 7 ਤਰੀਕ ਨੂੰ ਹੈਗੀ ਹੈ।
ਠੀਕ ਹੈ ਜੀ।
ਪਰਲੇ ਖੇਤ ਜਿਹੜੀ ਕਰੀ ਸੀ 7 ਮਈ, ਔਰ ਪਰਲੇ ਖੇਤ 1 ਮਈ ਨੂੰ ਕਰੀ ਸੀਗੀ।
7 ਮਈ। ਠੀਕ ਹੈ ਜੀ। ਠੀਕ ਹੈ ਜੀ।
ਔਰ 10 ਏਕੜ ਸਾਡੇ ਕੋਲ ਮੱਕੀ ਹੈਗੀ ਹੈ। ਮੇਰੇ ਫੁੱਫਾ ਜੀ ਹੈ, ਜਿਵੇਂ ਮੈਂ ਹੈ, ਮੇਰਾ ਹੈਗਾ, ਸਾਡਾ ਕੰਬਾਈਨ ਜਿਵੇਂ ਕੰਮ ਅਸੀਂ ਕਰਾਣੇ ਹੈ, ਬਿਜਾਈ ਵੇਲੇ ਵੀ ਉਵੇਂ ਹੋ ਗਿਆ ਸੀ, ਹੁਣ ਕਟਿੰਗ ਵਾਲੇ ਵੀ ਸਾਡਾ ਇਕੱਠੇ ਉਵੇਂ ਚੱਲੇਗਾ।
ਠੀਕ ਹੈ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਕੀ ਲੱਗਦਾ ਵੀ ਕਿੰਨੇ ਕੁ ਦਿਨਾਂ ਤੱਕ ਅੱਜ ਇਹ ਫਸਲ ਕ੍ਰਸ਼ ਹੋ ਜਾਊਗਾ?
ਇਹ ਬਿਲਕੁਲ ਤਿਆਰ ਹੈ ਜੀ। ਸਾਡਾ ਪਹਿਲੇ ਟਾਰਗੇਟ ਸੀ 17 ਤਰੀਕ ਦਾ ਮੇਰਾ, ਲੇਕਿਨ ਮੇਰੇ ਕੋਲ ਜਦੋਂ ਕੰਪਨੀ ਆਇਆ ਉਹਨਾਂ ਮੈਨੂੰ ਦੱਸਿਆ ਕਿ ਇਹਦੀ ਨਿਊਟ੍ਰੀਸ਼ਨ ਵੈਲਿਊ ਜੋ ਅੱਜ ਬਿਲਕੁਲ ਓਕੇ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਅਸੀਂ 3 ਦਿਨ ਬਾਅਦ, ਮਤਲਬ 10 ਤੇ 3 13 ਤਰੀਕ ਨੂੰ ਅਸੀਂ ਇਹਦਾ ਰੱਖਿਆ ਹੈ ਵੀ ਟਾਰਗੇਟ ਕਿ 13 ਤਰੀਕ ਨੂੰ ਅਸੀਂ ਇਹਨੂੰ ਕ੍ਰੈਸ਼ ਕਰ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ। ਅੱਜ ਹੈਗੀ ਹੈ 12 ਮਈ, 12 ਜੁਲਾਈ ਤੇ ਲਗਭਗ 65 ਦਿਨ ਹੋ ਚੁੱਕੇ ਆ ਇਹਦੀ ਅੱਜ ਬਿਜਾਈ ਨੂੰ, ਤੇ ਮੈਂ ਕਦੇ ਵੀ ਕੋਈ ਵੀ ਮੱਕੀ 65 ਦਿਨਾਂ ਦੇ ਵਿੱਚ ਛੱਲੀ ਲੈਂਦੀ ਤੱਕ ਨਹੀਂ ਦੇਖੀ। ਛੱਲੀ ਦੇ ਵਿੱਚ ਪੋਲੀਨੇਸ਼ਨ ਨਹੀਂ ਹੋਈ, ਖਾਲੀ ਹੁੰਦੀ ਹੈ, ਦਾਣੇ ਉਹਦੇ ਵਿੱਚ ਨਹੀਂ ਹੁੰਦੇ। ਪਰ ਇਹ ਪਹਿਲੀ ਕਿਸਮ ਦੇਖੀ ਹੈ ਜਿਹਦੇ ਵਿੱਚ ਬਹੁਤ ਘੱਟ ਸਮੇਂ ਦੇ ਵਿੱਚ ਪੋਲੀਨੇਸ਼ਨ ਹੋਣ ਤੋਂ ਬਾਅਦ ਦਾਣੇ ਸੈੱਟ ਹੋ ਕੇ ਦਾਣਿਆਂ ਦਾ ਰੰਗ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ, ਹਾਫ ਮਿਲਕੀ ਸਟੇਜ ਤੇ ਚਲੇ ਗਏ ਆ। ਲਗਭਗ 2-4 ਦਿਨਾਂ ਦੇ ਵਿੱਚ, 5 ਦਿਨਾਂ ਦੇ ਵਿੱਚ ਇਹ ਪਲਾਟ ਬਿਲਕੁਲ ਖਾਲੀ ਹੋ ਜਾਏਗਾ। ਤੇ ਕੱਦ ਕਾਠ, ਬੂਟੇ ਸੁੱਕਣ ਦੀ ਸਮੱਸਿਆ, ਕੋਈ ਫੰਗਲ ਰੋਗ ਇਹਦੇ ਵਿੱਚ?
ਸੁੱਕਣ ਦੀ ਕੋਈ ਨਹੀਂ ਆਈ, ਲੇਕਿਨ ਇਸ ਸਾਲ ਕੀ ਹੈ, ਬਾਰਿਸ਼ਾਂ ਨਹੀਂ ਹੋਈਆਂ ਬਿਲਕੁਲ। ਇੱਕ ਬਾਰਿਸ਼, ਹਾਂ, ਇੱਕ ਬਾਰਿਸ਼ ਵੀ ਨਹੀਂ ਹੋਈ ਜਦੋਂ ਇਹਨੂੰ ਹਾਈਟ ਕਰਨੀ ਸੀ।
ਹਾਂ, ਸੁੱਕਾ ਮੌਸਮ ਸੀ, ਗਰਮੀ ਸੀ। ਹਾਂਜੀ,
ਉਸ ਟਾਈਮ ਬਾਰਿਸ਼ ਨਾਲ ਥੋੜੀ ਹੋਣ ਦੇ ਕਾਰਨ ਸਾਨੂੰ ਲੱਗਦਾ ਵੀ ਹਾਈਟ ਘੱਟ ਹੈ ਦੂਜਿਆਂ ਨੂੰ ਵੈਰਾਈਟੀ ਦੇ ਮੁਕਾਬਲੇ, ਲੇਕਿਨ ਸੰਤੁਸ਼ਟ ਇਸ ਤਰ੍ਹਾਂ ਹੈ।
ਠੀਕ ਹੈ, ਠੀਕ ਹੈ ਜੀ।
ਪਿਛਲੀ ਸਿਰਫ ਜਿਵੇਂ ਮੂੰਗੀ ਸਾਡੀ ਹੁੰਦੀ ਹੈ ਤੇ ਉਹ ਅਸੀਂ ਮੂੰਗੀ ਵੱਢ ਕੇ ਇਹਨੂੰ ਪਿਛਲੇ ਸਾਲ ਇਹਦਾ ਸਾਈਲੇਜ ਬਣਾਇਆ ਸੀ।
ਜੀ, ਠੀਕ ਹੈ ਜੀ,
ਇਸ ਸਾਲ ਇਹ ਮੂੰਗੀ ਤੋਂ ਪਹਿਲੇ ਬਣ ਜੂਗਾ। ਹੁਣ ਮੇਰਾ ਕੱਲ੍ਹ ਦਾ ਜਿਵੇਂ ਪ੍ਰੋਗਰਾਮ ਸੀ, ਮੈਂ ਪਹਿਲੇ ਇਹਨੂੰ ਬਣਾਉਣੇ ਆ, ਫਿਰ ਉਹਨੂੰ ਸਪਰੇਅ ਕਰਾਂਗੇ ਮੂੰਗੀ ਨੂੰ, ਫਿਰ ਉਹ ਅਸੀਂ ਕਟਿੰਗ ਕਰਾਂਗੇ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਐਤਕੀ ਇਹ ਵਾਲਾ ਮਤਲਬ ਉਲਟਾ ਪਹਿਲੇ ਕੰਮ ਉਸ ਤੋਂ ਤਿਆਰ ਹੋ ਗਿਆ।
ਇਹ ਪਹਿਲੇ ਤਿਆਰ ਹੋ ਜਾਏਗੀ।
ਠੀਕ ਹੈ ਜੀ। ਕਿਸਾਨ ਭਰਾਵੋ, ਤੁਹਾਡੇ ਵੀ ਨੇੜੇ ਜੇਕਰ ਇਸ ਦਾ ਕੋਈ ਫੀਲਡ ਮਿਲਦਾ ਤਾਂ ਉਹਨੂੰ ਹੁਣ ਵਿਜ਼ਿਟ ਕਰ ਲਓ, ਕਿਉਂਕਿ ਜਦੋਂ ਮੱਕੀਆਂ ਦੀ ਬਿਜਾਈ ਹੋਣੀ ਆ, ਚਾਹੇ ਫਰਵਰੀ 'ਚ ਹੋਵੇ, ਚਾਹੇ ਮਾਰਚ ਦੇ ਵਿੱਚ, ਚਾਹੇ ਅਪ੍ਰੈਲ ਕਣਕ ਵੱਢਣ ਤੋਂ ਬਾਅਦ, ਤਾਂ ਉਦੋਂ ਤੁਹਾਨੂੰ ਪੈਕਟ ਹੀ ਦਿਖਣੇ ਆ, ਬਰਾਊਚਰ ਹੀ ਦਿਖਣੇ ਹੈਗੇ ਆ, ਉਹਦੀ ਐਡਵਰਟਾਈਜ਼ਮੈਂਟ ਹੀ ਦਿਖਣੀ ਆ। ਹੁਣ ਤੁਸੀਂ ਖੜਿਆ ਹੋਇਆ ਖੇਤ ਦੇਖ ਸਕਦੇ ਹੋ, ਕਿਉਂਕਿ ਇਹ ਜਿਹੜੀ ਕੰਪਨੀ ਹੈ ਸਿਰਾ ਸੀਡਜ਼, ਇਹ ਸਿਰਫ ਪਸ਼ੂਆਂ ਦੇ ਹਰੇ ਚਾਰੇ ਬਣਾਉਂਦੀ ਆ। ਤੇ ਆਹ ਜਿਹੜਾ ਸੈਗਮੈਂਟ ਇਹਨਾਂ ਨੇ ਮੱਕੀ ਦਾ ਦਿੱਤਾ ਹੈਗਾ, ਇਹ ਘੱਟ ਸਮੇਂ ਦੇ ਵਿੱਚ ਘੱਟ ਖਾਦ ਖੁਰਾਕ ਦੇ ਨਾਲ ਤਿਆਰ ਹੋ ਜਾਂਦਾ ਹੈਗਾ। ਤੇ ਇਹ ਸਿਰਫ ਇਸ ਦੇ ਸਾਈਲੇਜ ਪਰਪਸ ਦੇ ਲਈ ਹੈ, ਇਹਨੂੰ ਗ੍ਰੇਨ ਪ੍ਰੋਡਕਸ਼ਨ ਦੇ ਲਈ ਨਹੀਂ ਵਰਤਿਆ ਜਾਂਦਾ। ਇਹਨੂੰ ਪੈਕਟ ਦੇ ਉੱਪਰ ਵੀ ਲਿਖਿਆ ਹੋਇਆ SCH 206 number ਹੈ ਇਹਦਾ। ਤੇ ਇਹ ਵੈਰਾਈਟੀ ਕੰਪਨੀ ਕਹਿੰਦੀ ਹੈਗੀ ਹੈ ਕਿ 75 ਦਿਨ ਦੇ ਵਿੱਚ ਤੁਹਾਡਾ ਖੇਤ ਖਾਲੀ ਕਰ ਦਿੰਦੀ ਹੈ। ਜਿਸ ਤਰੀਕੇ ਦੇ ਨਾਲ ਅਸੀਂ ਬਾਈ ਜੀ ਨਾਲ ਗੱਲਬਾਤ ਕੀਤੀ, ਉਹਨਾਂ ਦਾ ਖੇਤ ਦੇਖਿਆ ਤੇ ਲੱਗਦਾ ਹੈਗਾ ਵੀ 75 ਦਿਨਾਂ ਦੇ ਵਿੱਚ ਬਿਲਕੁਲ ਇਹ ਖੇਤ ਖਾਲੀ ਹੋ ਜਾਵੇਗਾ। ਤੇ ਬ੍ਰਦਰ, ਕੋਈ ਖਾਸ ਗੱਲਬਾਤ ਜਿਹੜੀ ਤੁਹਾਨੂੰ ਲੱਗੀ ਹੋਵੇ ਕਿ ਵੀਰਾਂ ਨੂੰ ਦੱਸਣੀ ਚਾਹੀਦੀ ਆ, ਜਿਹੜੀ ਇਹ ਇਸ ਵੈਰਾਈਟੀ ਦੇ ਨਾਲ ਜੁੜੀ ਹੋਵੇ?
ਬਸ ਇਹੀ ਹੈ ਜੀ, ਕਿਸਾਨ ਨੂੰ ਅਗਲੀ ਫਸਲ ਦਾ ਹੁੰਦਾ ਹੈ, ਕਿਉਂਕਿ ਸਾਡੀ ਇੱਕ ਇਹ ਬੋਨਸ ਹੀ ਹੁੰਦਾ ਜਿੰਨਾ ਸਾਨੂੰ ਬੋਨਸ ਲੈ ਲਿਆ ਤਾਂ ਉਹਦੇ 'ਚ ਇਹ ਵੀ ਜਿੰਨਾ ਘੱਟ ਸ਼ੋਰਟ ਡਿਊਰੇਸ਼ਨ ਦੀ ਵੈਰਾਈਟੀ ਹੋਵੇਗੀ ਤੇ ਸਾਡੇ ਹੱਕ ਵਿੱਚ ਹੈਗੀ ਖੇਤ ਸਾਡੇ ਕਿਸਾਨ ਦੇ।
ਜੀ। ਹਾਂ, ਖੇਤ ਖਾਲੀ ਹੋ ਜਾਊਗਾ ਜੀ।
ਐਸੇ ਗੱਲ ਲਈ ਸਾਨੂੰ ਇਹ ਵੈਰਾਈਟੀ, ਮਤਲਬ ਜਦੋਂ ਅਸੀਂ ਬੀਜ ਲਈ ਸੀ ਤੇ ਗੱਲਾਂ ਬੜੀਆਂ ਹੁੰਦੀਆਂ ਸੀ ਉੱਧਰ, ਔਰ ਕਾਫੀ ਕੰਪਨੀਆਂ ਆਈਆਂ ਨੇ, ਤਾਂ ਫਿਰ ਅਸੀਂ ਕਿਹਾ ਜਦੋਂ ਲਾਸਟ ਪਤਾ ਲੱਗਣਾ, ਪਰ ਅੱਜ ਹੁਣ ਸਾਨੂੰ ਇਹ ਲੱਗਦਾ ਪਿਆ ਕਿ ਆਪਾਂ ਇਹ ਜੋ ਉਸ ਟਾਈਮ ਨਿਰਣੈ ਲਿਆ ਉਹ ਸਹੀ ਲਿਆ।
ਜੀ। ਹਾਂਜੀ।